ਹੁਣ ਆਪਾਂ ਜਿਹੜੇ ਬਾਈ ਨੂੰ ਮਿਲੇ ਆ, ਇਹ ਅਫ਼ਗਾਨਿਸਤਾਨ ਤੋਂ ਹੈ ਤੇ ਬਾਈ ਸਿੱਧੂ ਮੂਸੇ ਵਾਲੇ ਦਾ ਫੈਨ ਹੈ।
ਸਿੱਧੂ ਮੂਸੇਵਾਲੇ ਮੈਨੂੰ ਕਾ ਪਸੰਦ ਲੱਗਦਾ।
आदाब, मैं हूं सादिया फ्रॉम सादिया हैदराबादी ज्वेलरी और हम लोग आए हैं हैदराबाद से आपके शहर Chandigarh ऑथेंटिक हैदराबादी ज्वेलरी लेके।
ਸਤਿ ਸ਼੍ਰੀ ਅਕਾਲ ਜੀ। ਆਪਾਂ ਇੱਧਰ ਇੰਟਰਨੈਸ਼ਨਲ ਹਾਲ 1 ਵਿੱਚ ਹੈ ਜੀ। ਸਾਡਾ ਸਟਾਲ ਹੈ ਹਾਊਸ ਆਫ ਕਾਟਨ। ਅਸੀਂ 5 ਪੀਸ ਸੈੱਟ ਲੈ ਕੇ ਆਉਂਦੇ ਹਾਂ, ਜਿਸ 'ਚ ਦੋ ਕੁਸ਼ਨਸ ਹੈ ਵਿਦ ਫਿਲਰ।
ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਆਏ ਹੋਏ ਹਾਂ ਸੈਕਟਰ 17 ਦੇ ਪਰੇਡ ਗਰਾਊਂਡ ਦੇ ਵਿੱਚ, ਕਿਉਂਕਿ ਇੱਥੇ ਲੱਗੀ ਹੋਈ ਹੈ ਇੰਟਰਨੈਸ਼ਨਲ Mega Trade Fair, ਇੱਕ ਐਗਜ਼ੀਬਿਸ਼ਨ ਲੱਗੀ ਹੋਈ ਹੈ। ਪਿਛਲੀ ਵੀਡੀਓ 'ਚ ਆਪਾਂ ਜਿਹੜਾ ਕਿਚਨ ਨਾਲ ਸੰਬੰਧਿਤ ਕੋਈ ਸਮਾਨ ਦੇਖ ਕੇ ਆਏ ਹਾਂ ਹਾਲ ਨੰਬਰ 1 ਦੇ ਵਿੱਚ, ਤੇ ਹੁਣ ਆਪਾਂ ਇਹਦੇ ਨਾਲ ਹੀ ਹਾਲ ਨੰਬਰ 2 ਬਣਿਆ ਹੋਇਆ, ਉਹਦੇ ਵਿੱਚ ਆਪਾਂ ਜਾ ਕੇ ਦੇਖਦੇ ਹਾਂ ਉੱਥੇ ਦੇਖਣ ਵਾਲਾ ਸਮਾਨ, ਵੀਡੀਓ ਰਾਹੀਂ ਤੁਹਾਡੇ ਨਾਲ ਆਪਾਂ ਸਾਂਝਾ ਕਰਦੇ ਹਾਂ। ਪਿਛਲੀ ਵੀਡੀਓ 'ਚ ਆਪਾਂ ਨੇ ਉਹ ਹਾਲ ਦੇਖਿਆ ਤੇ ਇਸ ਤੋਂ ਨੈਕਸਟ ਅਗਲਾ ਜਿਹੜਾ ਹਾਲ ਹੈ ਇੰਟਰਨੈਸ਼ਨਲ 1 ਲਿਖਿਆ ਹੋਇਆ। ਇਸ ਦੇ ਨਾਮ ਤੋਂ ਹੀ ਪਤਾ ਲੱਗਦਾ ਕਿ ਇਹਦੇ 'ਚ ਆਪਾਂ ਨੂੰ ਬਾਹਰਲੇ ਦੇਸ਼ਾਂ ਦੇ ਪ੍ਰੋਡਕਟ ਵੀ ਦੇਖਣ ਨੂੰ ਮਿਲਣੇ ਆ, ਕਿਉਂਕਿ ਇਹਦੇ ਵਿੱਚ ਅੱਠ ਕੰਟਰੀਆਂ ਤੋਂ 36 ਅਲੱਗ-ਅਲੱਗ ਸਟੇਟਸ ਤੋਂ ਜਿਹੜੇ ਪ੍ਰੋਡਕਟ ਇੱਥੇ ਆਏ ਹੋਏ ਆ, ਡਿਸਪਲੇ ਕਰੇ ਹੋਏ ਆ, ਤੇ ਉਹ ਸਾਰੇ ਆਪਾਂ ਜਾ ਕੇ ਹੁਣ ਇਸ ਵੀਡੀਓ 'ਚ ਜਾ ਕੇ ਕਵਰ ਕਰਦੇ ਹਾਂ। ਇਹ ਹੁਣ ਆਪਾਂ ਇੱਥੋਂ ਐਂਟਰੀ ਕਰਦੇ ਹਾਂ ਜੀ। ਹੈਲੋ ਜੀ। ਲੋ ਜੀ, ਆਪਾਂ ਆ ਗਏ ਜੀ ਹਾਲ ਨੰਬਰ 2 ਦੇ ਵਿੱਚ, ਇਹਦਾ ਨਾਮ ਹੈਗਾ ਇੰਟਰਨੈਸ਼ਨਲ 1। ਹੁਣ ਆਪਾਂ ਜਿਵੇਂ ਨਾਮ ਦੇਖ ਰਹੇ ਹਾਂ ਜੀ ਅਨਾਇਆ ਦੁਬਈ, ਇਹਨਾਂ ਕੋਲ ਜਿਹੜੇ ਡਿਜ਼ਾਈਨ ਹੈ, ਸੂਟਸ ਹੈ, ਇਹ ਸਾਰੇ ਦੁਬਈ ਦਾ ਡਿਜ਼ਾਈਨ ਹੈ ਜਿਹੜਾ ਇੱਥੇ ਡਿਸਪਲੇ ਕਰਿਆ ਹੋਇਆ। ਇਸੇ ਤਰ੍ਹਾਂ ਹੀ ਇੱਥੇ ਹੋਰ ਅਲੱਗ-ਅਲੱਗ ਸਟਾਲਸ ਲੱਗੀਆਂ ਹੋਈਆਂ ਤੇ ਇਹਦੇ ਵਿੱਚ ਆਪਾਂ ਜਿਵੇਂ ਜ਼ਿਆਦਾਤਰ ਦੇਖ ਰਹੇ ਹਾਂ ਸਾਰੇ ਕੱਪੜਿਆਂ ਦੀ ਡਿਜ਼ਾਈਨ ਹੈ। ਜਿਵੇਂ ਹੁਣ ਆਪਾਂ ਇਸ ਸਾਈਡ ਵੀ ਦੇਖ ਰਹੇ ਹਾਂ ਸਾਰਾ ਇਹ ਕੱਪੜਾ ਹੈਗਾ ਤੇ ਦੂਜੇ ਪਾਸੇ ਵੀ ਜਿਵੇਂ ਲੇਡੀ ਸੂਟ ਦਾ ਫੈਸ਼ਨ ਦਾ ਕੱਪੜਾ ਇੱਥੇ ਡਿਸਪਲੇ ਕਰਿਆ ਹੋਇਆ। ਇਹ ਇੱਥੇ ਕਾਫੀ ਆਪਾਂ ਨੂੰ ਵੈਰਾਈਟੀ ਦੇ ਵਿੱਚ ਮਿਲ ਜਾਊਗਾ ਤੇ ਅਲੱਗ-ਅਲੱਗ ਕਲਰ ਆਪਸ਼ਨ ਮਿਲ ਜਾਣਗੇ। ਤੇ ਇੱਥੇ ਆਪਾਂ ਨੂੰ ਆਮ ਉਸ ਨਾਲੋਂ ਇੱਥੇ ਡਿਸਕਾਊਂਟ ਵੀ ਮਿਲ ਜਾਊਗਾ, ਆਮ ਸ਼ੋਪ ਨਾਲੋਂ ਖਰੀਦਣ ਨਾਲੋਂ। ਇੱਥੇ ਆਫਰ 'ਚ ਸਮਾਨ ਪਿਆ ਹੁੰਦਾ ਤੇ ਉਹ ਆਫਰ ਦਾ ਆਪਾਂ ਫਾਇਦਾ ਲੈ ਕੇ ਇੱਥੇ ਇਹਨਾਂ ਕੋਲ ਖਰੀਦ ਸਕਦੇ ਹਾਂ। ਲਖਨਊ ਦਾ ਸਮਾਨ ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਇੱਥੇ, ਤੇ ਇਸ ਤਰ੍ਹਾਂ ਕਰਕੇ ਹਰੇਕ ਸ਼ੋਪ ਦਾ ਜਿਹੜੀ ਲਾਈ ਹੋਈ ਹੈ ਸਟਾਲ, ਉਹਦਾ ਨਾਮ ਲਿਖਿਆ ਹੁੰਦਾ ਤੇ ਉਹਨਾਂ ਦਾ ਕਈ ਜਗ੍ਹਾ ਨੰਬਰਿੰਗ ਵੀ ਦਈ ਹੁੰਦੀ ਹੈ। ਪਿੱਛੇ ਸਾਰਾ ਹੁਣ ਆਪਾਂ ਇਹ ਸਟਾਲਸ ਦੇਖ ਕੇ ਆਏ ਹਾਂ, ਦੋਨੋਂ ਸਾਈਡ ਕੱਪੜੇ ਦੀ ਸਟਾਲਸ ਲੱਗੀਆਂ ਹੋਈਆਂ ਤੇ ਇੱਕ ਇਹ ਮੈਨੂੰ ਯੂਨੀਕ ਜਿਹੀ ਸਟਾਲ ਲੱਗੀ ਹੈ। ਆਪਾਂ ਲਿਖਿਆ ਕਿ ਨਾਮ ਵੀ ਲਿਖਿਆ ਹੋਇਆ ਕਿ ਥਾਈਲੈਂਡ। ਜਿਹੜਾ ਇਹ ਸਮਾਨ ਹੈ, ਕੱਪੜਾ ਜਿਹੜਾ ਆਪਾਂ ਦੇਖ ਰਹੇ ਹਾਂ, ਬਾਈ ਜੀ ਨੇ ਦੱਸਿਆ ਕਿ ਇੱਥੇ ਇਹ ਸਾਰਾ ਸਮਾਨ ਜਾਂ ਕੱਪੜੇ ਡਿਜ਼ਾਈਨ ਥਾਈਲੈਂਡ ਜਾਂ ਕੋਰੀਆ ਬੇਸ ਹੈ। ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਬਹੁਤ ਸੋਹਣੇ ਵੱਖਰੇ ਇਹਨਾਂ ਕੋਲ ਡਿਜ਼ਾਈਨ ਇੱਥੇ ਡਿਸਪਲੇ ਕਰੇ ਹੋਏ ਆ। ਸਾਹਮਣੇ ਵੀਰ ਹੋਣੀ ਇੱਥੇ ਸਟਾਲ ਲਾਈ ਬੈਠੇ, ਹੈਦਰਾਬਾਦ ਤੋਂ ਹੈ ਤੇ ਇਹਨਾਂ ਕੋਲ ਜਿਹੜਾ ਸਮਾਨ ਪ੍ਰੋਡਕਟ ਇਤਰ ਆਪਾਂ ਦੇਖ ਰਹੇ ਹਾਂ, ਪਰਫਿਊਮ ਜਾਂ ਘਰਾਂ 'ਚ ਆਪਾਂ ਜਿਵੇਂ ਧੂਫ ਅਗਰਬੱਤੀ ਸਾਰੀ ਆਪਾਂ ਯੂਜ਼ ਕਰਦੇ ਹਾਂ, ਇਹ ਸਾਰਾ ਹੈਦਰਾਬਾਦ ਦਾ ਸਮਾਨ ਹੈ। ਬੜੀ ਸੋਹਣੀ ਖੁਸ਼ਬੂ ਵਾਲਾ ਯੂਨੀਕ ਜਿਹਾ ਪ੍ਰੋਡਕਟ ਇਹਨਾਂ ਨੇ ਇੱਥੇ ਡਿਸਪਲੇ ਰੱਖਿਆ ਹੋਇਆ ਹੈ ਤੇ ਇਤਰ ਦੀ ਵੀ ਕਾਫੀ ਵੈਰਾਈਟੀ ਇਹਨਾਂ ਕੋਲ ਹੈਗੀ ਹੈ। ਹੁਣ ਆਪਾਂ ਜਿਹੜੀ ਸਾਹਮਣੇ ਜਵੈਲਰੀ ਦੇਖ ਰਹੇ ਹਾਂ, ਇਹ ਹੈਦਰਾਬਾਦ ਦੇ ਯੂਨੀਕ ਜਿਹੇ ਡਿਜ਼ਾਈਨ ਹੈ। ਉੱਪਰ ਬੋਰਡ ਵੀ ਲੱਗਿਆ ਹੋਇਆ ਕਿ ਹੈਦਰਾਬਾਦੀ ਜਵੈਲਰੀ। ਬਹੁਤ ਸੋਹਣੇ ਵੱਖਰੇ ਯੂਨੀਕ ਡਿਜ਼ਾਈਨ ਇੱਥੇ ਇਹਨਾਂ ਨੇ ਡਿਸਪਲੇ ਕਰੇ ਹੋਏ ਆ।
आदाब, मैं हूं सादिया फ्रॉम सादिया हैदराबादी ज्वेलरी और हम लोग आए हैं हैदराबाद से आपके शहर Chandigarh ऑथेंटिक हैदराबादी ज्वेलरी लेके। इसमें आपको सारी वैरायटी मिलेगी, चांदबाली, झुमका, नेकलेस, रानी हार, टीका, पासा, फिंगर रिंग्स, ब्रेसलेट्स, सारा कलेक्शन हमारे पास है। Real pearl, semi precious, precious सभी स्टोन्स यहाँ पे अवेलेबल है। ये हम लोग इंटरनेशनल 1 में है, परेड ग्राउंड, सेक्टर 17। आप लोग विजिट करिए और आप अगर ये वीडियो दिखाकर आते हैं तो हम आपको एक स्पेशल डिस्काउंट भी देंगे। शुक्रिया।
ਸੂਰਜ, ਇੱਧਰ ਆਇਓ ਮਾੜਾ, ਉਹਨੂੰ ਵੀਡੀਓ ਬਣਾ ਲਈਏ।
ਹਾਊਸ ਆਫ ਕਾਟਨ। ਹੁਣ ਜਿਵੇਂ ਆਪਾਂ ਸਟਾਲ ਦੇ ਨਾਮ ਤੋਂ ਹੀ ਦੇਖ ਰਹੇ ਹਾਂ ਕਿ ਹਾਊਸ ਆਫ ਕਾਟਨ, ਤੇ ਵੀਰ ਉਹਨੇ ਲੋਕਲ ਚੰਡੀਗੜ੍ਹ ਸਾਈਡ ਤੋਂ ਆਏ ਹਨ।
ਸਤਿ ਸ਼੍ਰੀ ਅਕਾਲ ਜੀ। ਆਪਾਂ ਇੱਧਰ ਇੰਟਰਨੈਸ਼ਨਲ ਹਾਲ 1 ਵਿੱਚ ਹੈ ਜੀ, ਸਾਡਾ ਸਟਾਲ ਹੈ ਹਾਊਸ ਆਫ ਕਾਟਨ। ਅਸੀਂ 5 ਪੀਸ ਸੈੱਟ ਲੈ ਕੇ ਆਉਂਦੇ ਹਾਂ, ਜਿਸ 'ਚ ਦੋ ਕੁਸ਼ਨਸ ਹੈ ਵਿਦ ਫਿਲਰ, ਦੋ ਰਿਵਰਸੇਬਲ ਪਿੱਲੋ ਕਵਰ ਹੈ, ਨਾਲ ਇੱਕ ਰਿਵਰਸੇਬਲ ਕਿੰਗ ਸਾਈਜ਼ ਦਾ ਬੈੱਡ ਕਵਰ ਹੈ। ਹੁਣ ਇਹ ਪੂਰਾ ਸੈੱਟ ਹੈ ਜੀ 3500 ਦਾ, ਬਟ ਤੁਹਾਨੂੰ ਪੂਰਾ ਹੀ ਸੈੱਟ ਆਪਾਂ ਦੇ ਦਾਂਗੇ ਹੁਣ ਆਫ 'ਚ ਜੀ 1700, 50% ਆਫ ਹੈ ਇਸ ਤੇ। ਨਾਲੇ ਸਾਡੇ ਕੋਲ ਜੀ ਜੈਲ ਪਿੱਲੋ ਆਉਂਦੇ ਆ। ਇਹ ਕੀ ਹੈ, ਕਦੇ ਬੈਠਦਾ ਨਹੀਂ, ਕਦੇ ਸਕਰੰਜ ਨਹੀਂ ਹੁੰਦਾ। ਇਹ ਆਪਣੀ ਸ਼ੇਪ ਲੈ ਲੇਗਾ ਆਪਣੇ ਆਪ ਤੁਹਾਡੇ ਨੈਕ ਦੇ ਹਿਸਾਬ ਨਾਲ। ਇਹਨੂੰ ਤੁਸੀਂ ਟਰੈਵਲ ਕਰਨਾ ਜਾਂ ਮਸ਼ੀਨ ਵਾਸ਼ ਕਰ ਸਕਦੇ ਹੋ। ਜਿਵੇਂ ਟਰੈਵਲਿੰਗ ਲੈ ਕੇ ਜਾਣਾ ਤਾਂ ਇਹਨੂੰ ਇਹ ਛੋਟਾ ਜਿਹਾ ਫੋਲਡ ਕਰਿਆ, ਆਪਣੇ ਬੈਗ 'ਚ ਪਾਇਆ ਤਾਂ ਨਾਲ ਲੈ ਗਏ ਇਹਨੂੰ। ਨਾਲ ਸਾਡੇ ਕੋਲ ਇੰਪੋਰਟਡ ਕੰਫਰਟਰ ਆ ਗਿਆ ਜੀ। ਇਹਨੂੰ ਕਹਿੰਦੇ ਜੀ ਟੈਂਸਲ ਫੈਬਰਿਕ। ਇਹ ਇਜਿਪਸ਼ੀਅਨ ਟੈਂਸਲ ਫੈਬਰਿਕ ਹੁੰਦਾ। ਇਹ ਜਿੰਨਾ ਹੀ ਲਾਈਟ weight ਹੈ, ਉਨਾ ਹੀ ਵਾਰਮ ਹੈ। ਆਹ ਦੇਖੋ, ਇਹ ਦੋਨੋਂ ਸਾਈਡ ਆ ਗਿਆ, ਨਾਲ ਡਬਲ ਬੈੱਡ ਦਾ ਕਿੰਗ ਸਾਈਜ਼ ਹੈ ਜੀ। ਆਹ ਬੋਥ ਸਾਈਡ ਆ ਗਿਆ ਤੇ ਮਸ਼ੀਨ ਵਾਸ਼ੇਬਲ ਹੈ। ਬਾਕੀ ਤੁਸੀਂ ਸਾਡੇ ਕੋਲ ਆਓ, ਤੁਹਾਨੂੰ ਇਹੋ ਜਿਹੀ ਆਈਟਮਾਂ ਦਵਾਂਗੇ ਜਿਹੜੀ ਤੁਹਾਨੂੰ ਚੰਡੀਗੜ੍ਹ ਮਾਰਕੀਟ 'ਚ ਨਹੀਂ ਮਿਲਣਗੀਆਂ। ਸਾਡਾ ਹਾਲ ਇੰਟਰਨੈਸ਼ਨਲ ਹਾਲ 1 ਵਿੱਚ ਹੈ।
ਹੁਣ ਆਪਾਂ ਜਿਹੜੀ ਸਾਹਮਣੇ ਸਟਾਲ ਦੇਖ ਰਹੇ ਹਾਂ, ਇੱਥੇ ਲੇਡੀਜ਼ ਦਾ ਜਿਹੜਾ ਬੂਟ ਚੱਪਲਾਂ ਰੱਖੀਆਂ ਹੋਈਆਂ, ਬਹੁਤ ਸੋਹਣੇ ਵੱਖਰੇ ਯੂਨੀਕ ਜਿਹੇ ਡਿਜ਼ਾਈਨ ਹੈ। ਲਿਖਿਆ ਹੋਇਆ ਕਿ ਥਾਈਲੈਂਡ ਫੈਸ਼ਨ, 700 ਰੁਪਏ ਫਿਕਸ ਪ੍ਰਾਈਸ ਇਹਨਾਂ ਦਾ ਸਮਾਨ ਇੱਥੇ। ਹੁਣ ਆਪਾਂ ਜਿਹੜਾ ਦੇਖ ਰਹੇ ਹਾਂ ਗੋਲਡਨ ਬਾਈਟਸ ਦੁਬਈ, ਬਾਈ ਇਹਨਾਂ ਕੋਲ ਸਾਰਾ ਦੁਬਈ ਬੇਸ ਸਮਾਨ ਹੈ ਇੱਥੇ, ਜਿਵੇਂ ਮਠਿਆਈਆਂ ਹੋ ਗਈਆਂ, ਚੋਕਲੇਟਸ ਵਗੈਰਾ, ਕੁਝ ਉਸ ਤਰ੍ਹਾਂ ਦੇ ਪ੍ਰੋਡਕਟ ਇਹਨਾਂ ਰੱਖੇ ਹੋਏ ਹੈ। ਇਸ ਤੋਂ ਨੈਕਸਟ ਆਪਾਂ ਦੇਖ ਰਹੇ ਹਾਂ ਜੀ ਆਲਮ ਹੈਂਡਲੂਮ। ਇਹ ਜਿਹੜਾ ਇੱਥੇ ਡਿਸਪਲੇ ਕਰੀ ਹੋਈ ਹੈ ਸਟਾਲ, ਇਹ ਜੈਪੁਰ ਤੋਂ ਹੈ। ਸਾਰਾ ਜੈਪੁਰ ਦਾ ਆਪਾਂ ਜਿਹੜਾ ਫੈਸ਼ਨ ਹੈ, ਹੈਂਡਲੂਮ ਦਾ ਸਮਾਨ ਇੱਥੋਂ ਆ ਕੇ ਖਰੀਦ ਸਕਦੇ ਹਾਂ। ਹੁਣ ਇਸ ਤੋਂ ਨੈਕਸਟ ਆਪਾਂ ਜਾ ਕੇ ਦੇਖਦੇ ਹਾਂ, ਜਿਵੇਂ ਇਸ ਪਾਸੇ ਵੀ ਸਟਾਲਸ ਲੱਗੀਆਂ ਹੋਈਆਂ ਤੇ ਇੱਥੇ ਵੀ ਜਿਵੇਂ ਆਪਾਂ ਨਾਮ ਤੋਂ ਦੇਖ ਰਹੇ ਹਾਂ ਕਿ ਦੁਬਈ ਬੇਸ ਸਮਾਨ ਇੱਥੇ ਨੇ ਪਰਫਿਊਮ ਰੱਖਿਆ ਹੋਇਆ ਹੈ। ਹੁਣ ਆਪਾਂ ਜਿਹੜੀ ਸਟਾਲ ਤੇ ਖੜੇ ਆ, ਇੱਥੇ ਦੁਬਈ ਲਿਖਿਆ ਹੋਇਆ ਹੈ ਤੇ ਵੀਰ ਹੋਣੀ ਹੈਗੇ ਆ ਮੁੰਬਈ ਸਾਈਡ ਤੋਂ। ਇਹਨਾਂ ਕੋਲ ਜਿਹੜਾ ਸਮਾਨ ਹੈ, ਪ੍ਰੋਡਕਟ ਇਤਰ ਪਏ ਸਾਰੇ ਦੁਬਈ ਬੇਸਡ ਪਰਫਿਊਮ ਹੈ ਸਾਰਾ। ਛੋਟੇ ਤੋਂ ਛੋਟੇ ਤੇ ਵੱਡੇ ਤੋਂ ਵੱਡੇ ਸਾਈਜ਼ ਇਹਨਾਂ ਨੇ ਇੱਥੇ ਡਿਸਪਲੇ ਕਰਿਆ ਹੋਇਆ ਤੇ ਕਾਫੀ ਵੈਰਾਈਟੀ 'ਚ ਰੱਖਿਆ ਹੋਇਆ ਹੈ। ਬਾਈ ਜੀ ਨੂੰ ਦੱਸਦੇ ਹਾਂ, ਜਿਹੜਾ ਇਹ ਪਰਫਿਊਮ ਹੈ ਤਾਂ 200 ਰੁਪਏ ਤੋਂ ਸਟਾਰਟ ਹੁੰਦਾ ਹੈ। ਇਸ ਤੋਂ ਨੈਕਸਟ ਜਿਹੜੀ ਮੈਂ ਸਟਾਲ ਦੇਖ ਰਿਹਾ ਜੀ, ਸਟਾਲ ਤੇ ਨਾਮ ਲਿਖਿਆ ਹੋਇਆ ਹੈ ਈਰਾਨ। ਜਿਹੜੇ ਬਾਈ ਜੀ ਨੇ ਇੱਥੇ ਬੈਠੇ ਤਿੰਨ ਜਣੇ, ਇਹ ਅਫਗਾਨਿਸਤਾਨ ਤੋਂ ਹੈ ਤੇ ਅਫਗਾਨਿਸਤਾਨ ਦਾ ਜਿਵੇਂ ਚੋਕਲੇਟਸ ਹੋ ਗਈ, ਡਰਾਈ ਫਰੂਟ ਹੋ ਗਏ, ਇਹ ਸਾਰਾ ਡਰਾਈ ਫਰੂਟ ਆਪਾਂ ਇਹਨਾਂ ਦੀ ਸਟਾਲ ਤੇ ਆ ਕੇ ਦੇਖ ਸਕਦੇ ਹਾਂ ਜਾਂ ਫਿਰ ਖਰੀਦ ਸਕਦੇ ਹਾਂ। ਇਹ ਕਾਫੀ ਯੂਨੀਕ ਜਿਹੇ ਪ੍ਰੋਡਕਟ ਹੈ ਜਿਹੜੇ ਆਪਾਂ ਨੂੰ ਇੱਥੇ ਸਿਰਫ ਐਗਜ਼ੀਬਿਸ਼ਨ ਵਿੱਚ ਹੀ ਮਿਲਦੇ ਆ, ਕਿਸੇ ਆਮ ਸ਼ੋਪ ਤੋਂ ਨਹੀਂ ਆਪਾਂ ਨੂੰ ਇਹ ਸਮਾਨ ਮਿਲਦਾ।
ਇਸ ਤੋਂ ਨੈਕਸਟ ਵੀ ਹੁਣ ਆਪਾਂ ਜਿਹੜੀ ਐਗਜ਼ੀਬਿਸ਼ਨ ਦੇ ਵਿੱਚ ਸਟਾਲ ਦੇਖ ਰਹੇ ਹਾਂ, ਇਹਦਾ ਨਾਮ ਹੈਗਾ ਅਫਗਾਨ ਰੂਟਸ। ਤੇ ਬਾਈ ਜੀ ਨੇ ਅਫਗਾਨਿਸਤਾਨ ਤੋਂ ਹੈ, ਇਹਨਾਂ ਕੋਲ ਅੰਜੀਰ ਵੀ ਹੈਗੀ ਹੈ। ਇਹ ਅੰਜੀਰ ਹੈ ਨਾ, ਅੰਜੀਰ, ਅੰਜੀਰ ਹੈ। ਕੁਛ ਇਸ ਤਰ੍ਹਾਂ ਦੇ ਹੋਰ ਡਰਾਈ ਫਰੂਟ ਹੈ, ਜਿਵੇਂ ਬਦਾਮ ਹੋ ਗਈਆਂ, ਦਾਖਾਂ ਹੋ ਗਈਆਂ, ਅਖਰੋਟ ਗਿਰੀ ਹੋ ਗਈ। ਇਹ ਸਾਰੇ ਬਹੁਤ ਯੂਨੀਕ ਜਿਹੇ ਪ੍ਰੋਡਕਟ ਇਹਨਾਂ ਨੇ ਇੱਥੇ ਰੱਖੇ ਹੋਏ ਆ, ਕਿਉਂਕਿ ਮੈਂ ਜਿਵੇਂ ਦੱਸਿਆ ਕਿ ਇਹੋ ਜਿਹਾ ਸਮਾਨ ਆਪਾਂ ਨੂੰ ਸਿਰਫ ਐਗਜ਼ੀਬਿਸ਼ਨ ਵਿੱਚ ਮਿਲਦਾ, ਆਮ ਸ਼ੋਪਸ ਤੋਂ ਮਿਲਣਾ ਮੁਸ਼ਕਿਲ ਹੈ। ਤਾਂ ਕਰਕੇ ਇੱਥੇ ਅਫਗਾਨਿਸਤਾਨ ਤੋਂ ਜਿਹੜੇ ਕਾਫੀ ਵੀਰ ਆਏ ਹੋਏ ਆ। ਅਗਲੀ ਸਟਾਲ ਵੀ ਅਫਗਾਨਿਸਤਾਨ ਦੀ ਹੈ। ਇਸ ਤੋਂ ਨੈਕਸਟ ਜਿੰਨੇ ਵੀ ਆਪਾਂ ਤਿੰਨ ਚਾਰ ਸਟਾਲਸ ਦੇਖ ਰਹੇ ਹਾਂ ਇਸ ਹਾਲ ਦੇ, ਜਦੋਂ ਆਪਾਂ ਐਂਡ ਹੁੰਦਾ ਨਾ ਐਗਜ਼ਿਟ ਵਾਲੇ ਗੇਟ ਤੇ, ਤਾਂ ਤਕਰੀਬਨ ਚਾਰ ਪੰਜ ਸ਼ੋਪਸ ਇਸ ਸਾਈਡ ਹੈਗੀਆਂ ਤੇ ਚਾਰ ਪੰਜ ਸ਼ੋਪਸ ਦੂਜੇ ਪਾਸੇ ਵੀ ਹੈਗੀਆਂ। ਇਹ ਸਾਰੇ ਵੀਰ ਨੇ ਅਫਗਾਨਿਸਤਾਨ ਤੋਂ ਹੈ ਤੇ ਆਪਣੇ ਜਿਹੜੇ ਡਰਾਈ ਫਰੂਟ ਹੈ ਇੱਥੇ ਆਪਾਂ ਇਹਨਾਂ ਕੋਲ ਆ ਕੇ ਖਰੀਦ ਸਕਦੇ। ਜਿਵੇਂ ਹੁਣ ਆਹ ਮਿਕਸ ਕਰਿਆ ਹੋਇਆ, ਇਹ ਡਰਾਈ ਫਰੂਟ ਸਾਰਾ ਆਲ ਇਨ ਵਨ ਮਿਕਸ ਕਰਿਆ ਹੋਇਆ, ਤੇ ਇਸ ਤਰ੍ਹਾਂ ਕਰਕੇ ਜਾਂ ਤਾਂ ਅਲੱਗ-ਅਲੱਗ ਤੋਂ ਵੀ ਆਪਾਂ ਲੈ ਸਕਦੇ ਹਾਂ ਜਾਂ ਫਿਰ ਜਿਹੜਾ ਮਿਕਸ ਹੈ ਉਹ ਵੀ ਲੈ ਸਕਦੇ ਹਾਂ।
हेलो सर, आपको बहुत स्वागत है अफ़गानिस्तान ड्राई फ्रूट्स में। हमारा जो है, हमारे पास ड्राई फ्रूट डिफरेंट टाइप है, जैसे कि अखरोट है, पेकन नट्स है, बादाम है और ये जो है अफ़गानिस्तान कंधार का बादाम है, ये किशमिश है और ये सब नेचुरल है। इसमें शुगर हम यूज़ नहीं किए, मतलब सब नेचुरल है, क्वालिटी वाला है। जैसे कि मैं आपको दिखा रहा हूँ, ये हमारा अफ़गानिस्तान का बादाम है, कंधार का। आप पास में आ जाए, see the freshness, ये इसमें पूरा ऑयली होता एंड क्वालिटी भी अच्छा है। आप एक बार टेस्ट करके बता दीजिए कि टेस्ट कैसा है। टेस्ट अच्छा है। हमारा सस्ता वाला भी है, गोरबंदी बादाम, इसका क्वालिटी मतलब नॉर्मल है और साइज़ छोटा है इसका, ज़्यादा क्वालिटी अच्छा नहीं, मतलब नॉर्मल क्वालिटी है। एक ये है, यहाँ पर कुछ लोग है इसको जलगोज़ा जो है वो सोचते हैं, पर ये बादाम है, वाइट मामरा बादाम, बिल्कुल सॉफ्ट होता है ये, इसमें तेल नहीं होता, इसका खाने में भी यूज़ कर सकते हैं। आप टेस्ट कर लीजिए और बता दीजिए टेस्ट कैसे है। और एक हमारा है मिक्स है, इसमें सब क्वालिटी और जी, ड्राई फ्रूट इसमें मिक्स है, अखरोट है इसमें, बादाम है, everything mix inside of this. And also we have muesli with best quality, and this is honey coated. Like this good for health, especially you can mix it with milk, then you can have it because it has oats also and cranberries, raisins, everything inside of this with almond. And this is kaju, best quality हमारा। हाँ जी, जो लोग आएगा तो हम उसको 10% डिस्काउंट देंगे, ये तो मजाक कर रहे हैं। हाँ जी, ये पाइनस से चिलगोज़ा, ये विदाउट छिलका है। मीन्स
के ऊपर लेगा।
मीन्स ये विदाउट छिलका है, विदाउट कवर है और ये कवर के साथ है। और हमारा ये के है किशमिश, ब्लैक किशमिश है, ये प्रून्स है और ये हिंग है हमारा। जी, इसका साबुत भी है हमारा पास और ये पाउडर वाला है। Pomelo, it has, you know, vitamin C and it's good for skin, especially for digestion. And one more almond we have, it's from Helmand. You can have, I'll show you the tail also. See, oily होता है। एंड हमारा जो होता अखरोट, पूरा ऑयली होता है। आप टेस्ट कर लीजिए। ये ले लो 3000।
ਹੁਣ ਆਪਾਂ ਜਿਹੜੇ ਬਾਈ ਨੂੰ ਮਿਲੇ ਆ, ਇਹ ਅਫ਼ਗਾਨਿਸਤਾਨ ਤੋਂ ਹੈ ਤੇ ਬਾਈ ਸਿੱਧੂ ਮੂਸੇਵਾਲੇ ਦਾ ਫੈਨ ਹੈ।
ਸਿੱਧੂ ਮੂਸੇਵਾਲੇ ਮੈਨੂੰ ਕਾ ਪਸੰਦ ਲੱਗਦਾ।
ਹੁਣ ਆਪਾਂ ਜਿਹੜੇ ਵੀਡੀਓ ਦੇ ਵਿੱਚ ਆਪਾਂ ਸਟਾਲ ਦੇਖ ਰਹੇ ਹਾਂ, ਬਾਈ ਜੀ ਨੇ ਹੈਦਰਾਬਾਦ ਯੂਪੀ ਤੋਂ ਹੈ ਤੇ ਉਹਨਾਂ ਨੇ ਇੱਥੇ ਸਟਾਲ ਲਾਈ ਹੋਈ। ਜਿਵੇਂ ਆਪਾਂ ਕਾਰਪੈਟਸ ਦੇਖ ਰਹੇ ਹਾਂ, ਸਾਰੀ ਯੂਪੀ ਦੀ ਵੈਰਾਈਟੀ ਹੈ। ਇੱਥੇ ਆ ਕੇ ਆਪਾਂ ਇਹਨਾਂ ਕੋਲ ਕਾਫੀ ਵੈਰਾਈਟੀ ਹੈ ਤੇ ਡਿਸਕਾਊਂਟ ਤੇ ਆਪਾਂ ਸਮਾਨ ਇਹਨਾਂ ਤੋਂ ਲੈ ਸਕਦੇ ਹਾਂ। ਇਹਦੇ ਸਾਹਮਣੇ ਹੁਣ ਇੱਕ ਇੱਥੇ ਕਰੋਕਰੀ ਦੀ ਸ਼ੋਪ ਸਟਾਲ ਦੇਖ ਰਹੇ ਹਾਂ ਆਪਾਂ। ਇਹਨਾਂ ਕੋਲ ਆਪਾਂ ਰਸੋਈ 'ਚ ਵਰਤੋਂ ਵਾਲਾ ਸਮਾਨ, ਜਿਵੇਂ ਪਲੇਟ ਹੋ ਗਏ, ਕੌਲੀਆਂ, ਕੱਪ, ਹੈ ਨਾ, ਕੁਛ ਇਸ ਤਰ੍ਹਾਂ ਸਮਾਨ ਕਾਫੀ ਯੂਨੀਕ ਵੈਰਾਈਟੀ ਦੇ ਵਿੱਚ ਆਪਾਂ ਇਹਨਾਂ ਕੋਲੋਂ ਆ ਕੇ ਖਰੀਦ ਸਕਦੇ ਹਾਂ। ਤੇ ਇਹਨਾਂ ਕੋਲ ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗਾ ਹਰੇਕ ਰੇਂਜ ਦਾ ਸਮਾਨ ਇਹਨਾਂ ਕੋਲ ਪਿਆ ਹੈ। ਇਹਦੇ ਨਾਲ ਹੀ ਆਪਣਾ ਜਿਹੜਾ ਹਾਲ ਨੰਬਰ 2 ਹੈ, ਇੰਟਰਨੈਸ਼ਨਲ ਹਾਲ ਹੈ, ਉਸ ਤੋਂ ਆਪਾਂ ਐਗਜ਼ਿਟ ਹੋ ਜਾਂਦੇ ਹਾਂ। ਇਹ ਸੀਗਾ ਜੀ ਆਪਣਾ ਅੱਜ ਦਾ ਵਲੋਗ, ਜਿਹਦੇ 'ਚ ਆਪਾਂ ਨੇ ਚੰਡੀਗੜ੍ਹ ਦੇ ਸੈਕਟਰ 17 ਦੇ ਵਿੱਚ ਹਾਲ ਨੰਬਰ 2 ਦੇਖਿਆ। ਤੇ ਇਸ ਤੋਂ ਬਾਅਦ ਆਪਾਂ ਹਾਲ ਨੰਬਰ 3 ਦੇ ਵਿੱਚ ਚੱਲਦੇ ਹਾਂ, ਉਹਦੀ ਅਗਲੀ ਵੀਡੀਓ 'ਚ ਤੁਹਾਡੇ ਨਾਲ ਆਪਾਂ ਮਿਲਦੇ ਹਾਂ।